ਅੱਜ ਹਰ ਬੰਦਾ ਕਹਿ ਰਿਹਾ ਵੀ ਕੱਲ ਨੂੰ ਹੋ ਸਕਦਾ ਹੈਂਡ ਗ੍ਰਨੇਡ ਡਿੱਗ ਪਏ। ਬਾਜਵਾ ਸਾਹਿਬ ਨੇ ਕੀ ਕਹਿਤਾ? ਪਰ ਅਖਬਾਰ ਦੀ ਖਬਰ ਹੈ ਕਿ 55 ਹੈਂਡ ਗ੍ਰਨੇਡ ਜਿਹੜੇ ਹੈ, ਉਹਨਾਂ ਚੋਂ 9 ਸਾਨੂੰ ਤਲਾਸ਼ ਨਹੀਂ ਹੋ ਰਹੇ। Punjab ਦੀ ਪੁਲਿਸ ਕਹਿ ਰਹੀ ਹੈ, ਅਖਬਾਰ 'ਚ ਲੱਗੀ, ਅਖਬਾਰ ਵਾਲਿਆਂ ਤੇ ਵੀ ਪਰਚਾ ਦੇ ਦਿਓ।
ਇੰਨਾ ਗੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਨੇ ਇਹ ਕਹਿ ਕੇ ਦਹਿਸ਼ਤ ਫੈਲਾਤੀ ਪੂਰੇ Punjab ਦੇ ਵਿੱਚ ਕਿ Punjab 'ਚ 50 ਬੰਬ ਆਏ ਸੀਗੇ, ਜਿਨ੍ਹਾਂ 'ਚੋਂ 18 ਚੱਲ ਗਏ, 32 ਅਜੇ ਬਾਕੀ ਨੇ।
ਬਾਜਵਾ ਸਾਹਿਬ ਨੇ ਕਿਹਾ ਮੈਨੂੰ ਇਨਫੋਰਮੇਸ਼ਨ ਹੈ, ਕਿਸੇ ਨੇ ਇਤਲਾਹ ਦਿੱਤੀ ਹੈ ਕਿ 50 ਹੈਂਡ ਗ੍ਰਨੇਡ ਆਏ ਵੇ ਔਰ ਕੱਲ ਨੂੰ ਕਿਤੇ ਹਾਲਾਤ ਨਾ ਖਰਾਬ ਹੋ ਜਾਣ। ਉਹਨਾਂ ਨੇ ਮੀਡੀਆ ਦੇ ਰਾਹੀਂ ਸੁਚੇਤ ਕੀਤਾ।
ਬੰਬ ਕਿੱਥੋਂ ਆਏ, ਕਿੱਦਾਂ ਪਤਾ ਲੱਗਾ ਬਾਜਵਾ ਜੀ ਨੂੰ? ਇਹ ਬੜਾ ਸੈਂਸਿਟਿਵ ਇਸ਼ੂ ਆ, ਇਹ ਕੋਈ ਐ ਨਹੀਂ ਹੈ।
ਇਹਨਾਂ ਦੇ ਕੋਲ ਇਨਫੋਰਮੇਸ਼ਨ ਹੈ, ਇਹ ਸਾਡੇ ਨਾਲ ਸਾਂਝੀ ਕਰਨ। ਭਾਈ, ਸਾਂਝੀ ਕਰਨੀ ਹੁੰਦੀ ਤਾਂ ਤੁਸੀਂ ਉਹਨਾਂ ਨੂੰ ਟੈਲੀਫੋਨ ਕਰ ਲੈਂਦੇ, ਤੁਹਾਡੀ Punjab ਦੀ ਪੁਲਿਸ ਟੈਲੀਫੋਨ ਕਰ ਲੈਂਦੀ। ਜਦੋਂ ਵਿਰੋਧੀ ਧਿਰ ਦੇ ਨੇਤਾ ਨੂੰ ਵਿਧਾਨ ਸਭਾ 'ਚ ਨਹੀਂ ਬੋਲਣ ਦਿੱਤਾ ਜਾ ਰਿਹਾ, ਉਹਨਾਂ ਨਾਲ ਕੋਈ ਗੱਲ ਕਰਨ ਲਈ ਤਿਆਰ ਨਹੀਂ, ਤਾਂ ਅੱਜ Punjab ਦਾ ਬੱਚਾ ਬੱਚਾ ਇਹ ਗੱਲ ਕਹਿੰਦਾ ਕਿ Punjab ਦੇ ਹਾਲਾਤ ਖਰਾਬ ਹੈ ਔਰ ਦਿਨ ਬ ਦਿਨ ਹੈਂਡ ਗ੍ਰਨੇਡ ਜਿਹੜੇ ਡਿੱਗ ਰਹੇ ਨੇ ਪੁਲਿਸ ਚੌਕੀਆਂ ਤੇ, ਮੰਦਰਾਂ ਤੇ, ਹਿੰਦੂ ਲੀਡਰਾਂ ਤੇ। ਅੱਜ ਹਰ ਬੰਦਾ ਕਹਿ ਰਿਹਾ ਵੀ ਕੱਲ ਨੂੰ ਹੋ ਸਕਦਾ ਹੈਂਡ ਗ੍ਰਨੇਡ ਡਿੱਗ ਪਏ। ਬਾਜਵਾ ਸਾਹਿਬ ਨੇ ਕੀ ਕਹਿਤਾ? ਪਰ ਅਖਬਾਰ ਦੀ ਖਬਰ ਹੈ ਕਿ 55 ਹੈਂਡ ਗ੍ਰਨੇਡ ਜਿਹੜੇ ਹੈ, ਉਹਨਾਂ ਚੋਂ 9 ਸਾਨੂੰ ਤਲਾਸ਼ ਨਹੀਂ ਹੋ ਰਹੇ। Punjab ਦੀ ਪੁਲਿਸ ਕਹਿ ਰਹੀ ਹੈ, ਅਖਬਾਰ 'ਚ ਲੱਗੀ, ਅਖਬਾਰ ਵਾਲਿਆਂ ਤੇ ਵੀ ਪਰਚਾ ਦੇ ਦਿਓ। ਬਾਜਵਾ ਸਾਹਿਬ ਨੇ ਕਿਹਾ ਮੈਨੂੰ ਇਨਫੋਰਮੇਸ਼ਨ ਹੈ, ਕਿਸੇ ਨੇ ਇਤਲਾਹ ਦਿੱਤੀ ਹੈ ਕਿ 50 ਹੈਂਡ ਗ੍ਰਨੇਡ ਆਏ ਵੇ ਔਰ ਕੱਲ ਨੂੰ ਕਿਤੇ ਹਾਲਾਤ ਨਾ ਖਰਾਬ ਹੋ ਜਾਣ। ਉਹਨਾਂ ਨੇ ਮੀਡੀਆ ਦੇ ਰਾਹੀਂ ਸੁਚੇਤ ਕੀਤਾ, ਲੇਕਿਨ ਉਹਨਾਂ ਨੇ ਸੁਚੇਤ ਕਰਨ ਲਈ ਉਹਨਾਂ ਤੇ ਕੋਗਨੀਜੈਂਸ ਲੈ ਲਿਆ ਗਿਆ, ਉਲਟਾ ਉਲਟਾ ਉਹਨਾਂ ਤੇ ਪਰਚਾ ਦਰਜ ਕਰਦਾ। ਡਰਾਉਣਾ ਚਾਹੁੰਦਾ ਹੈ ਮੁੱਖ ਮੰਤਰੀ, ਪਰ ਕਾਂਗਰਸੀ ਡਰਦੇ ਨਹੀਂ ਹੈ। ਇਹ ਤਾਂ ਗੱਲ ਮੈਂ ਵੀ ਕਹਿ ਰਿਹਾ, ਫਿਰ ਮੇਰੇ ਤੇ ਵੀ ਪਰਚਾ ਦੇ ਦਿਓ ਕਿ ਹੈਂਡ ਗ੍ਰਨੇਡ Punjab ਦੇ ਅੰਦਰ ਹੋ ਡਿੱਗ ਸਕਦੇ ਹਨ। Punjab ਦੀ ਪੁਲਿਸ ਸੁੱਤੀ ਪਈ ਹੈ। 48 ਦਿਨ ਪਹਿਲਾਂ ਕਹਿ ਦਿੱਤਾ ਗਿਆ ਸੀਗਾ ਕਿ ਕਿਸੇ ਹਿੰਦੂ ਲੀਡਰ ਤੇ ਹਮਲਾ ਹੋਣ ਵਾਲਾ, ਇੰਟੈਲੀਜੈਂਸ ਦਿੱਲੀ ਨੇ। ਇਹ ਕਹਿੰਦੇ ਸਾਡੀ ਇੰਟੈਲੀਜੈਂਸ ਨੂੰ ਤਾਂ ਪਤਾ ਨਹੀਂ। ਮੇਰਾ ਮਤਲਬ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੰਦਰ ਤੇ ਹੈਂਡ ਗ੍ਰਨੇਡ ਡਿੱਗਿਆ। ਤੁਹਾਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਕਾਲੀਆ ਸਾਹਿਬ ਦੇ ਘਰ ਤੇ ਹੈਂਡ ਗ੍ਰਨੇਡ। ਤੁਹਾਡੀ ਇੰਟੈਲੀਜੈਂਸ ਤਾਂ ਫੇਲ ਹੈ। ਤੁਹਾਡੀ ਇੰਟੈਲੀਜੈਂਸ ਜਿਹੜੀ Punjab ਦੀ ਪੁਲਿਸ ਹੈ, ਉਹ ਤਾਂ ਵਿਰੋਧੀ ਧਿਰ ਦੀ ਆਵਾਜ਼ ਦਬਾਉਣ ਵਾਸਤੇ ਲੱਗੀ ਵੀ ਹੈ, ਨਾ ਕਿ ਉਹ ਹੈਂਡ ਗ੍ਰਨੇਡ ਦੇ ਦੋਸ਼ੀਆਂ ਨੂੰ ਭਾਲਣ ਵਾਸਤੇ।
ਜਦੋਂ ਹੈਂਡ ਗ੍ਰੇਨੇਡ ਡਿੱਗਦਾ ਹੈ ਤਾਂ ਪੁਲਿਸ ਉਹ ਕਹਿੰਦੀ ਹੈ ਕਿ ਰੇਡੀਏਟਰ ਫਟਿਆ ਜਾਂ ਕੋਈ ਹੋਰ ਕਾਰਨ ਕਰਕੇ ਇਹ ਧਮਾਕਾ ਹੋਇਆ।
ਯਾਰ, ਇੱਥੇ ਕਿਹਾ ਗਿਆ, ਇਹਨਾਂ ਨੇ ਕਹਿ ਦਿੰਦੇ ਆ, ਹਜੇ ਤਾਂ ਜਿਹੜੀ ਤੁਹਾਨੂੰ ਮੈਂ ਦੱਸਦਾ, ਮਜੀਠੇ ਹਲਕੇ ਦੇ ਵਿੱਚ ਪਤਾ ਨਹੀਂ ਕਿਹੜਾ ਮੰਡਾਲਾ ਕੇ, ਹਾਂ,
ਅੱਜ ਰਾਤੀ ਕਲੀਅਰ ਮੰਗ।
ਉੱਥੇ ਹੈਂਡ ਗ੍ਰਨੇਡ ਦੀ ਘਟਨਾ ਵਾਪਰੀ ਸੀ, ਲੇਕਿਨ Punjab ਪੁਲਿਸ ਨੇ ਕਿਸੇ ਨੂੰ ਦੱਸਿਆ ਹੀ ਨਹੀਂ। ਇੱਥੇ ਜੇ ਹੈਂਡ ਗ੍ਰਨੇਡ ਫਟ ਜੇ, ਜੇ ਤੁਸੀਂ ਨਾ ਪਹੁੰਚੋ ਤਾਂ ਕਹਿ ਦਿੰਦੇ ਟਾਇਰ ਫਟਿਆ, ਸਿਲੰਡਰ ਫਟਿਆ। ਜਿੱਥੇ ਮੀਡੀਆ ਪਹੁੰਚੇ ਫਿਰ ਕਹਿੰਦੇ ਹੈਂਡ ਗ੍ਰਨੇਡ ਫਟਿਆ। ਪਤਾ ਨਹੀਂ ਕਿੰਨੇ ਫਟ ਗਏ ਤੇ ਕਿੰਨੇ ਫਟਨੇ।
ਜੇਕਰ
ਅੱਜ ਕੁਲਦੀਪ ਧਾਲੀਵਾਲ ਨੇ ਸਵਾਲ ਕੀਤੇ ਦੇ ਵਿੱਚ ਪੈਟਰੋਲ ਪੰਪ ਤੇ ਗੋਲੀ ਚਲਾ ਕੇ ਬੰਦਾ ਮਾਰ।
ਦੇਖੋ, ਕਾਰਨ ਇਹ ਹੈ ਵੀ ਲਾਅ ਐਂਡ ਆਰਡਰ ਨਾਂ ਦੀ ਕੋਈ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈ Punjab ਦੇ ਅੰਦਰ। ਹਾਸੋਹੀਨ ਹੋ ਗਈ ਹੈ Punjab ਦੀ ਹਾਲਾਤ। Punjab ਦੀ ਪੁਲਿਸ ਜਿਹੜੀ ਆ ਉਹ ਕੇਵਲ ਭਗਵੰਤ ਮਾਨ ਸਾਹਿਬ ਦੇ ਜਿਹੜੇ ਖਿਲਾਫ ਬੋਲਦੇ ਉਹਨਾਂ ਨੂੰ ਫੜਾ ਫੜਾਈ ਤੇ ਲੱਗੀ ਵੀ ਹੈ। Punjab ਦੀ ਪੁਲਿਸ ਦਾ ਬਿਲਕੁਲ ਧਿਆਨ ਨਹੀਂ। ਮੈਂ ਕਹਾਂਗਾ ਕਿ ਗੌਰਵ ਯਾਦਵ ਜੀ, ਮੈਂ ਚੰਗਾ ਬੰਦਾ ਸਮਝਦਾ ਸੀ ਉਹਨਾਂ ਨੂੰ, ਲੇਕਿਨ ਬਤੌਰ ਡੀਜੀਪੀ ਮੁਕੰਮਲ ਤੌਰ ਤੇ ਫੇਲ ਹੋ ਚੁੱਕੇ ਹੈ। ਮੁੱਖ ਮੰਤਰੀ ਤਾਂ 100% ਫੇਲ ਹੈ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਮਾਂ ਆ ਜਾਣਾ ਹੈ, ਇਹ ਸਦਾ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ।
ਕਾਂਗਰਸ ਦੀ ਰਣਨੀਤੀ ਕੀ ਹੋਏਗੀ ਅੱਗੋਂ ਹੁਣ ਜੇਕਰ ਗ੍ਰਿਫਤਾਰੀ ਹੁੰਦੀ ਤਾਂ ਸਰ?
ਸਾਹਿਬ, ਅੱਜ ਕੁਲਦੀਪ ਧਾਲੀਵਾਲ ਨੇ ਤੁਹਾਡੇ ਤੋਂ ਸਵਾਲ ਪੁੱਛਿਆ, ਕਹਿੰਦੇ ਕਿ ਮੈਂ ਰਾਜਾ ਵੜਿੰਗ ਨੂੰ ਸਵਾਲ ਕਰਦਾ ਕਿ ਜਿਹੜਾ ਬਾਜਵਾ ਸਾਹਿਬ ਦਾ ਬਿਆਨ ਹੈ ਕਿ ਤੁਸੀਂ ਉਸ ਤੇ ਸਹਿਮਤ ਹੋ, ਤੁਸੀਂ ਨਾਲ ਹੋ ਬਾਜਵਾ ਸਾਹਿਬ ਦੇ?
ਬਾਜਵਾ ਸਾਹਿਬ ਨੇ ਗਲਤ ਕੀ ਕਿਹਾ? ਕੀ ਸਵਾਲ ਕਰਦਾ ਹੈ? ਮੇਰੇ ਤੇ ਪਰਚਾ ਦੇ ਦਿਓ, ਮੈਂ ਵੀ ਸਹਿਮਤ ਹਾਂ। ਜੇ ਪੁੱਛਣਾ ਚਾਹੁੰਦਾ ਤਾਂ 100% ਸਹਿਮਤ। ਇਸ ਤਰ੍ਹਾਂ ਦੇ ਹਾਲਾਤ ਹੈ, ਕਦੇ ਅਸੀਂ ਤਾਂ ਦੇਖਿਆ ਨਹੀਂ ਸੀ। ਇਹ ਤਾਂ ਜਦੋਂ ਅਸੀਂ ਨਿੱਕੇ ਨਿੱਕੇ 84 85 ਸੁਣਦੇ ਸੀ ਕਿ ਹੈਂਡ ਗ੍ਰਨੇਡ ਡਿੱਗ ਪਿਆ, ਇਹਨਾਂ ਨੇ ਤਾਂ ਜਿਵੇਂ ਮੂੰਗਫਲੀਆਂ ਵਿਕਦੀਆਂ ਐ ਹੈਂਡ ਗ੍ਰਨੇਡ ਵਿਕ ਰਹੇ ਇਹਨਾਂ ਦੇ ਰਾਜ ਦੇ ਵਿੱਚ, ਐ ਡਿੱਗ ਰਹੇ ਨੇ।
ਹੁਣ ਰਣਨੀਤੀ ਕੀ ਹੋਏਗੀ ਕਾਂਗਰਸ ਜੇਕਰ ਗ੍ਰਿਫਤਾਰੀ ਪੈਂਦੀ ਹੈ ਬਾਜਵਾ ਜੀ ਦੀ? ਕੀ?
ਕੱਲ ਨੂੰ ਅਸੀਂ ਸਾਰਿਆਂ ਨੂੰ ਸੱਦਿਆ, 10:30 ਵਜੇ, 10:45 ਵਜੇ ਦਾ ਕਾਂਗਰਸ ਕਮੇਟੀ ਦੇ ਦਫ਼ਤਰ ਦਾ ਸਮਾਂ ਹੈ। ਉਸ ਤੋਂ ਬਾਅਦ ਅਗਲੀ ਰਣਨੀਤੀ ਉਲੀਕਾਂਗੇ ਵੀ ਅਗਲਾ ਕੀ ਪ੍ਰੋਗਰਾਮ ਕਰਨਾ।
ਕਾਂਗਰਸ ਦੇ ਦੋ ਵੱਡੇ ਲੀਡਰ ਨੇ, ਦੋ ਹੀ ਜ਼ਿੰਮੇਵਾਰ ਲੀਡਰ ਨੇ, ਇੱਕ ਰਾਜਾ ਵੜਿੰਗ ਜੀ ਜਿਹੜੇ Punjab ਕਾਂਗਰਸ ਦੇ Punjab ਦੇ ਪ੍ਰਧਾਨ ਨੇ ਤੇ ਦੂਜਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਐਲਓਪੀ ਨੇ, ਵਿਧਾਨ ਸਭਾ ਵਿੱਚ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ। ਤੇ ਮੈਂ ਦੋਵਾਂ ਦੇ ਬਿਆਨਾਂ ਨੂੰ ਬਹੁਤ ਅਹਿਮੀਅਤ ਦਿੰਦਾ, ਬਾਕੀ ਬਿਆਨਾਂ ਨੂੰ ਮੈਂ ਨਹੀਂ ਬਹੁਤਾ ਅਹਿਮੀਅਤ ਦਿੰਦਾ, ਕਿਉਂਕਿ ਇਹ ਦੋ ਵੱਡੇ ਲੀਡਰ ਨੇ ਜਿਨ੍ਹਾਂ ਨਾਲ ਲੋਕ ਦੇਖਦੇ ਆ, ਦੋਵੇਂ ਬਹੁਤ ਜ਼ਿੰਮੇਵਾਰ ਕੁਰਸੀ ਦੇ ਉੱਤੇ ਆ। ਜਿਹੜਾ 2 ਦਿਨ ਪਹਿਲਾਂ ਗੈਰ ਜ਼ਿੰਮੇਵਾਰ ਬਿਆਨ ਜਿਹੜੇ ਦਿੱਤੇ ਇੱਕ ਟੀਵੀ ਚੈਨਲ ਦੇ ਉੱਤੇ, ਜਿਹੜੇ ਮਤਲਬ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ Punjab ਦੇ ਹਾਲਾਤਾਂ ਦੇ ਉੱਤੇ ਜੋ ਬੋਲਿਆ, ਉਹ ਇੰਨਾ ਦੁਖਦਾਈ, ਇੰਨਾ ਨਿੰਦਣਯੋਗ ਹੈ, ਇੰਨਾ ਗੈਰ ਜ਼ਿੰਮੇਵਾਰ ਬਿਆਨ ਦਿੱਤਾ ਉਹਨਾਂ ਨੇ ਕਿ ਉਹਨਾਂ ਨੇ ਇਹ ਕਹਿ ਕੇ ਦਹਿਸ਼ਤ ਫੈਲਾਤੀ ਪੂਰੇ Punjab ਦੇ ਵਿੱਚ ਕਿ Punjab 'ਚ 50 ਬੰਬ ਆਏ ਸੀਗੇ, ਜਿਨ੍ਹਾਂ 'ਚੋਂ 18 ਚੱਲ ਗਏ, 32 ਅਜੇ ਬਾਕੀ ਨੇ। ਬੰਬ ਕਿੱਥੋਂ ਆਏ, ਕਿੱਦਾਂ ਪਤਾ ਲੱਗਾ ਬਾਜਵਾ ਜੀ ਨੂੰ? ਇਹ ਬੜਾ ਸੈਂਸਿਟਿਵ ਇਸ਼ੂ ਆ। ਇਹ ਕੋਈ ਐ ਨਹੀਂ ਹੈ, ਇਹ ਉੱਦਾਂ ਨਹੀਂ ਹੈ ਕਿ ਜੋ ਤੁਸੀਂ ਮਰਜ਼ੀ ਮੂੰਹ 'ਚ ਆਏ ਬੋਲੀ ਜਾਓ। Punjab ਦੀ ਸਥਿਤੀ, Punjab ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲਾਂਬੂ ਲਾਉਣ ਵਾਲੀ ਗੱਲ ਹੈ, Punjab ਦੇ ਆਪਸੀ ਭਾਈਚਾਰੇ ਵਿੱਚ ਦਫਾੜ ਪਾਉਣ ਵਾਲੀ ਜਿਹੜੀ ਗੱਲ ਹੈ। ਸੋ ਪ੍ਰਤਾਪ ਬਾਜਵਾ ਦਾ ਬਿਆਨ ਬਹੁਤ ਹੀ ਸੀਰੀਅਸ, ਤੇ ਬਹੁਤ ਹੀ ਗੈਰ ਕਾਨੂੰਨੀ ਹੈ। ਜੇ ਉਹਨਾਂ ਨੇ ਆਪਣਾ ਸੋਰਸ ਨਹੀਂ ਦੱਸਿਆ ਪੁਲਿਸ ਟੀਮ ਨੂੰ, ਜਿਹੜਾ ਉਹ ਕਹਿੰਦੇ ਕਿ ਮੇਰੇ ਸਰੋਤ ਜਿਹੜੇ ਆ, ਉਹ ਕਹਿੰਦੇ ਕਿ ਮੈਂ ਮਤਲਬ ਜਿਹੜਾ ਚਾਰ ਮੁੱਖ ਮੰਤਰੀਆਂ ਨਾਲ ਕੰਮ ਕੀਤਾ, ਮੈਂ ਲੋਕ ਸਭਾ ਦਾ ਮੈਂਬਰ ਰਿਹਾ, ਮੈਂ ਰਾਜ ਸਭਾ ਦਾ ਮੈਂਬਰ ਰਿਹਾ, ਤੇ ਸਰ ਉਹਨਾਂ ਨੂੰ ਇੰਨਾ ਕੁਝ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਅੱਜ ਵੀ ਉਹ ਜਿਹੜੀ ਜ਼ਿੰਮੇਵਾਰ ਕੁਰਸੀ ਦੇ ਉੱਤੇ ਬੈਠੇ ਆ, ਉਹਨਾਂ ਨੂੰ ਸਮਝ ਨਹੀਂ ਹੈ। ਉਹ ਮਹਾਨ ਨਲਾਇਕ ਆਦਮੀ, ਉਹਨਾਂ ਨੂੰ ਇਹ ਸਮਝ ਨਹੀਂ ਲੱਗੀ ਕਿ ਮੈਂ ਆਪਣੇ ਮੂੰਹ ਚੋਂ ਕੀ ਬੋਲਣਾ, ਕੀ ਨਹੀਂ ਬੋਲਣਾ। ਮੰਨ ਲਓ ਕਿ ਉਹਨਾਂ ਕੋਲ ਕੋਈ ਸਰੋਤ ਵੀ ਹੈ, ਇਹ ਸਰੋਤ ਉਹਨਾਂ ਨੂੰ Punjab ਦੀਆਂ ਏਜੰਸੀਆਂ ਜਿਹੜੀਆਂ, Punjab ਦਾ ਪੁਲਿਸ ਮੁਖੀ, Punjab ਦੀਆਂ ਦੂਜੀਆਂ ਏਜੰਸੀਆਂ, ਉਹਨਾਂ ਨਾਲ ਸਾਂਝਾ ਕਰਕੇ ਸਗੋਂ ਸਾਵਧਾਨ ਕਰਨਾ ਚਾਹੀਦਾ ਸੀ। ਬਲਕਿ ਮੈਂ ਸਮਝਦਾ ਕਿ ਉਹਨਾਂ ਨੇ ਵੋਟਾਂ ਦੀ ਖਾਤਰ Punjab ਦੇ ਵਿੱਚ ਇੱਕ ਦਹਿਸ਼ਤ ਪਾਉਣ ਵਾਲਾ ਜਿਹੜਾ ਬਿਆਨ ਦਿੱਤਾ, ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜੀ ਹੈ। ਉਸ ਤੋਂ ਬਾਅਦ Punjab ਕਾਂਗਰਸ ਦੇ ਪ੍ਰਧਾਨ ਜਿਹੜੇ ਉਸ ਤੋਂ ਬਾਅਦ ਸਭ ਤੋਂ ਵੱਧ ਜ਼ਿੰਮੇਵਾਰ ਬੰਦੇ ਨੇ, ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਉਹਨਾਂ ਦੇ ਫੇਵਰ ਦੇ ਵਿੱਚ ਬਿਆਨ ਦਿੱਤਾ। ਮੈਂ ਰਾਜਾ ਵੜਿੰਗ ਜੀ ਨੂੰ ਬਸ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਸਰ, ਤੁਸੀਂ Punjab ਕਾਂਗਰਸ ਦੇ ਪ੍ਰਧਾਨ ਜੇ, ਤੁਸੀਂ ਪ੍ਰਤਾਪ ਤੋਂ ਵੀ ਉੱਪਰ ਜੇ, ਤੁਸੀਂ ਸਭ ਤੋਂ ਵੱਡੇ ਜ਼ਿੰਮੇਵਾਰ ਬੰਦੇ ਜੇ। ਸਰ, ਤੁਸੀਂ ਇਹ ਗੱਲ ਜਿਹੜੀ ਆ ਯੈਸ ਤੇ ਨੋ ਦੇ ਵਿੱਚ ਜਵਾਬ ਦਿਓ। ਯੈਸ ਤੇ ਨੋ ਦੇ ਵਿੱਚ ਦੱਸੋ ਕਿ ਪ੍ਰਤਾਪ ਬਾਜਵੇ ਦਾ ਬਿਆਨ ਸਹੀ ਹੈ ਜਾਂ ਗਲਤ ਹੈ। ਇਹ ਇੱਧਰ ਉੱਧਰ ਦੀਆਂ ਨਾ ਮਾਰੋ, ਇੱਧਰ ਉੱਧਰ ਦੀਆਂ ਗੱਲਾਂ ਤੁਹਾਡੀਆਂ ਬਿਲਕੁਲ ਕਿਸੇ ਨੇ ਨਹੀਂ ਸੁਣਨੀਆਂ, ਕਿਉਂਕਿ ਬੜਾ ਸੀਰੀਅਸ ਮੁੱਦਾ। Punjab ਆਲਰੇਡੀ ਬੜੇ ਮਾੜੇ ਹਾਲਾਤਾਂ ਚੋਂ ਇੱਕ ਵਾਰ ਲੰਘ ਚੁੱਕਾ ਔਰ ਇਹ ਕਾਂਗਰਸੀ ਲੀਡਰ ਜਿਹੜੇ, ਇਹਨਾਂ ਨੂੰ ਆਦਤ ਪਈ ਹੈ ਕਿ ਇਹਨਾਂ ਦੇ ਉਦੋਂ ਵੀ ਕਾਂਗਰਸ ਅਕਾਲੀਆਂ ਨੇ Punjab ਦਾ ਮਾਹੌਲ ਖਰਾਬ ਕੀਤਾ ਸੀਗਾ, ਹੁਣ ਵੀ ਫੇਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਦੁਬਾਰਾ ਕੋਸ਼ਿਸ਼ ਕਰ ਰਹੇ ਆ। ਸੋ ਮੈਂ ਰਾਜਾ ਵੜਿੰਗ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸਰ, ਤੁਸੀਂ ਪ੍ਰਧਾਨ ਜੇ, ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਇਸ ਵੇਲੇ ਆਗੂ ਜੇ। ਤੁਹਾਡੇ ਬਿਆਨ ਦਾ ਮਤਲਬ ਇਹ ਹੈ ਕਿ ਕਾਂਗਰਸ ਦਾ ਬਿਆਨ ਹੈ। ਤੁਸੀਂ ਨਹੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀਗਤ ਬਿਆਨ ਹੈ, ਨਾ ਪ੍ਰਤਾਪ ਬਾਜਵਾ ਹੀ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ। ਸੋ ਤੁਹਾਨੂੰ ਪਹਿਲਾਂ ਇਹ ਯੈਸ ਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ ਬੜੇ ਖੁੱਲੇ ਸ਼ਬਦਾਂ ਦੇ ਵਿੱਚ। ਤੁਸੀਂ ਵੀ ਬਿਆਨ ਸੁਣਿਆ, ਨਿਊਜ਼ 18 ਤੇ ਚੱਲਿਆ ਹੋ, ਸਭ ਲੋਕਾਂ ਨੇ ਸੁਣਿਆ ਪ੍ਰਤਾਪ ਬਾਜਵਾ ਜੀ ਦਾ ਬਿਆਨ। ਇਸ ਕਰਕੇ ਰਾਜਾ ਜੀ, ਤੁਸੀਂ ਸਭ ਤੋਂ ਪਹਿਲਾਂ ਜਿਹੜਾ ਇਹ ਚੀਜ਼ ਕਨਫਰਮ ਕਰੋ ਕਿ ਤੁਸੀਂ ਉਹਨਾਂ ਦੇ ਬਿਆਨਾਂ ਨਾਲ ਸਹਿਮਤ ਜੇ ਕਿ ਨਹੀਂ ਸਹਿਮਤ। ਬਸ ਇੰਨੀ ਗੱਲ ਮੈਨੂੰ ਚਾਹੀਦੀ ਆ। ਮੈਂ ਇੱਧਰ ਉੱਧਰ ਦਾ ਨਾ ਤੁਸੀਂ ਮਾਰੋ ਕਿ ਮੁੱਖ ਮੰਤਰੀ ਆ ਕਰੇ ਜੀ, ਮੁੱਖ ਮੰਤਰੀ ਉਹ ਕਰੇ। ਮੁੱਖ ਮੰਤਰੀ ਜੋ ਕਰ ਰਿਹਾ ਆਪਣੇ ਕੰਮ ਕਰ ਰਿਹਾ, ਮੁੱਖ ਮੰਤਰੀ ਆਪਣੀ ਡਿਊਟੀ ਨਿਭਾ ਰਿਹਾ, Punjab ਦੀ ਪੁਲਿਸ ਆਪਣੀ ਡਿਊਟੀ ਕਰ ਰਹੀ ਹੈ। Punjab ਦੀ ਪੁਲਿਸ ਨੂੰ ਪਤਾ ਕਿ ਅਸੀਂ Punjab ਦੇ ਹਾਲਾਤ ਖਰਾਬ ਨਹੀਂ ਹੋਣ ਦੇਣੇ ਔਰ Punjab ਦੀ ਪੁਲਿਸ ਬੜੀ ਐਕਟਿਵ ਆ, ਬਹੁਤ ਵਧੀਆ ਕੰਮ ਕਰ ਰਹੀ ਹੈ। ਮੁੱਖ ਮੰਤਰੀ ਸਾਹਿਬ ਆਪਣੇ ਹਿਸਾਬ ਨਾਲ ਬਹੁਤ ਵਧੀਆ ਕੰਮ ਕਰ ਰਹੇ ਆ। ਤੁਸੀਂ ਜਿਹੜਾ ਸੱਤਾ ਲਈ, 27 ਦੀ ਸੱਤਾ ਵਾਸਤੇ ਜਿਹੜੇ ਤਰਲੋ ਮੱਛੀ ਹੋਈ ਪਏ ਜੇ ਕਿ ਕਿੱਦਾਂ ਜਿਹੜੀ ਜਲਦੀ ਤੋਂ ਜਲਦੀ ਜਿਹੜਾ ਉਹ ਸੱਤਾ ਪ੍ਰਾਪਤੀ ਕੀਤੀ ਜਾਵੇ, ਉਹਦੇ ਲਈ ਜਿਹੜੇ ਪੁੱਠੇ ਸਿੱਧੇ ਬਿਆਨ, ਉਹਦੇ ਲਈ ਗੈਰ ਕਾਨੂੰਨੀ ਬਿਆਨ, ਉਹਦੇ ਲਈ Punjab 'ਚ ਦਹਿਸ਼ਤ ਦਾ ਮਾਹੌਲ ਬਣਾਉਣ ਵਾਲੇ ਬਿਆਨ ਜਿਹੜੇ ਆ, ਸਰ, ਇਹਨਾਂ ਬਿਆਨਾਂ ਦਾ ਜਿਹੜਾ ਤੁਹਾਨੂੰ ਜਵਾਬ ਦੇਣਾ ਪਊਗਾ, Punjab ਕਾਂਗਰਸ ਨੂੰ ਦੱਸਣਾ ਪਊਗਾ ਕਿ ਐਲਓਪੀ ਦਾ ਬਿਆਨ ਸਹੀ ਆ ਕਿ ਨਹੀਂ ਸਹੀ। ਤੁਸੀਂ ਸਰ ਕਾਂਗਰਸ ਦੇ ਪ੍ਰਧਾਨ ਜੇ, ਮੈਂ ਤੁਹਾਡਾ ਬਿਆਨ ਪੜ੍ਹਿਆ, ਹੋਰ ਕਿਸੇ ਨੇ ਬਿਆਨ ਨਹੀਂ ਦਿੱਤਾ, ਬਾਕੀ ਕਾਂਗਰਸ ਚੁੱਪ ਹੈ, ਕਿਸੇ ਨੇ ਬਿਆਨ ਨਹੀਂ ਦਿੱਤਾ, ਤੁਸੀਂ ਦਿੱਤਾ। ਇਸ ਕਰਕੇ ਰਾਜਾ ਵੜਿੰਗ ਜੀ, Punjab ਵਾਸੀਆਂ ਨੂੰ ਜਿਹੜਾ ਬਿਆਨ ਤੁਹਾਡਾ ਜਿਹੜਾ ਉਹਨੂੰ ਸਪਸ਼ਟ ਸ਼ਬਦਾਂ ਵਿੱਚ ਕਹੋ, ਉਹਨੂੰ ਸਿੱਧਾ ਕਹੋ ਯੈਸ ਔਰ ਨੋ ਕਿ ਤੁਸੀਂ ਸਹਿਮਤ ਹੋ ਜਾਂ ਨਹੀਂ ਸਹਿਮਤ। ਜੇ ਤੁਸੀਂ ਨਹੀਂ ਸਹਿਮਤ ਤੇ ਫਿਰ ਤੁਸੀਂ ਕੀ ਕਾਰਵਾਈ ਕਰੋਗੇ ਬਾਜਵੇ ਦੇ ਖਿਲਾਫ, ਤੇ ਜੇ ਸਹਿਮਤ ਹੋ ਫਿਰ ਉਹਦਾ ਕਲੀਅਰ ਕਰੋ ਕਿ ਅਸੀਂ ਸਹਿਮਤ ਹਾਂ ਜੀ, ਆਹ ਚੀਜ਼ ਹੈ। ਸੋ ਮੈਂ ਤੁਹਾਡੇ ਬਿਆਨ ਤੇ ਮੈਨੂੰ ਨਿਰਾਸ਼ਾ ਹੋਈ ਹੈ ਬਹੁਤ। ਸੋ ਮੈਂ ਚਾਹੂੰਗਾ ਕਿ ਆਪਣਾ ਬਿਆਨ ਜਿਹੜਾ, ਕਿਉਂਕਿ ਬਹੁਤ ਸੀਰੀਅਸ ਮੁੱਦਾ ਹੈ ਸਰ, ਇਦਾਂ ਦਾ ਮੁੱਦਾ ਨਹੀਂ ਹੈ ਕਿ ਤੁਸੀਂ ਐਵੇਂ ਹੀ ਬਿਆਨ ਦੇ ਕੇ ਆਪਣਾ ਮੁੱਦਾ ਸਾਰ ਦੋਗੇ, ਇਦਾਂ ਨਹੀਂ ਸਮਝਿਆ ਗਿਆ। ਇਸ ਕਰਕੇ ਰਾਜਾ ਵੜਿੰਗ ਜੀ, ਤੁਹਾਨੂੰ ਬੇਨਤੀ ਹੈ, ਤੁਸੀਂ ਕਾਂਗਰਸ ਦੇ ਪ੍ਰਧਾਨ ਜੇ, ਸਭ ਤੋਂ ਵੱਡੇ ਅਹੁਦੇ ਤੇ ਜੇ, ਪ੍ਰਤਾਪ ਬਾਜਵੇ ਦੇ ਬਿਆਨ ਦੇ ਬਾਰੇ ਯੈਸ ਔਰ ਨੋ ਦੇ ਵਿੱਚ ਜਵਾਬ ਦਿਓ ਕਿ ਉਹਨਾਂ ਠੀਕ ਕਿਹਾ ਜਾਂ ਗਲਤ ਕਿਹਾ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।